ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ, ਜੋ ਕਿ ਆਪਣੀ ਖੁਦ ਦੀ ਮੈਨੂਫੈਕਚਰਿੰਗ ਦੇ ਵਿੱਚ ਰੈਡੀ ਹੋਏ ਹੋਏ ਨੇਗੇ। ਆਪਣੇ ਆਪਣੇ ਹੀ ਡਿਜ਼ਾਈਨ ਨੇ ਜੀ ਤੇ ਆਪਣੇ ਹੀ ਇਸ ਨੂੰ ਅਲੱਗ ਤੋਂ ਜਿਹੜੀ ਲੁੱਕ ਦੇ ਕੇ ਤਿਆਰ ਕੀਤਾ ਹੋਇਆ। ਤੁਸੀਂ ਦੇਖੋ, ਬਹੁਤ ਸੋਹਣੇ ਸੂਟ ਨੇ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਨੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ। ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਜੀ। ਇਹ ਲੈਮਨ ਕਲਰ ਹੈਗਾਗਾ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਖੁਦ ਦੀ ਡਿਜ਼ਾਈਨਿੰਗ ਹੈ ਜੀ ਆਪਣੀ। ਇਹ ਇਸ ਦਾ ਫਰੰਟ ਆਊਗਾ ਜੀ ਤੇ ਆ ਇਸ ਦੀਆਂ ਆਉਣਗੀਆਂ ਬਾਜੂ ਜੀ, ਆ ਇਸ ਦੀਆਂ ਬਾਹਾਂ ਆਉਣਗੀਆਂ ਜੀ। ਔਰ ਬੈਕ ਤੁਹਾਨੂੰ ਦਿਖਾ ਦਿੰਨੇ ਆ ਜੀ ਆਪਾਂ। ਇਹ ਆ ਇਸ ਦਾ ਬੈਕ ਪ੍ਰਿੰਟ ਰਹਿ ਜਾਊਗਾ ਜੀ, ਆ ਇਸ ਦਾ ਬੈਕ ਪ੍ਰਿੰਟ ਰਹਿ ਜਾਊਗਾ ਜੀ। ਬਹੁਤ ਹੀ ਸੋਹਣੇ ਸੂਟ ਨੇ ਜੀ ਔਰ ਪਲੇਨ ਬਾਟਮ ਆਊਗੀ ਜੀ ਇਸ ਦੇ ਨਾਲ, ਪਲੇਨ ਬਾਟਮ ਆਊਗੀ ਜੀ। ਇਹ ਲਿਲਨ ਹੈਗਾ ਜੀ, ਜਿਹੜਾ ਬੇਸ ਹੈਗਾ ਇਹ ਲਿਲਨ ਬੇਸ ਹੈ, ਜਿਹਨੂੰ ਖਾਦੀ ਕਾਟਨ ਵੀ ਕਹਿ ਦਿੰਦੇ ਆਪਾਂ, ਖਾਦੀ ਕਾਟਨ ਵੀ ਕਹਿ ਦਿੰਦੇ ਆ, ਬਟ ਇਹ ਲਿਲਨ ਬੇਸ ਹੁੰਦਾ ਜੀ। ਬਹੁਤ ਵਧੀਆ ਕੰਫਰਟੇਬਲ ਗਰਮੀਆਂ ਵਾਲਾ ਸਟੱਫ ਹੈ ਜੀ, ਜਿਹਦੇ ਵਿੱਚ ਇਨਰ ਲਾਉਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ ਹੈਗੀ। ਵਿਦਆਊਟ ਇਨਰ ਬਣੂਗਾ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈਗਾ। ਬਹੁਤ ਸੋਹਣਾ ਸੂਟ ਹੈ ਜੀ। ਤੇ ਆ ਗਿਆ ਜੀ ਆਪਣਾ ਦੁਪੱਟਾ। ਦੁਪੱਟਾ ਤੁਹਾਨੂੰ ਦਿਖਾਉਂਦੇ ਆ ਆਪਾਂ। ਬਹੁਤ ਸੋਹਣਾ ਦੁਪੱਟਾ ਹੈ ਜੀ। ਆ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ ਇਸ ਦਾ। ਪੂਰੀ ਖੁੱਲੀ ਡੁੱਲੀ ਕੱਟ ਵਾਲਾ ਦੁਪੱਟਾ ਹੈ ਜੀ। ਆ ਗਿਆ ਜੀ ਇਸ ਦਾ ਦੁਪੱਟਾ। ਪੂਰਾ ਦੁਪੱਟਾ ਹੈਗਾ ਜਿਹੜਾ, ਇਸ ਦੀ ਲੁੱਕ ਬਹੁਤ ਸੋਹਣੀ ਹੈ ਜੀ, ਬਿਲਕੁਲ ਸੂਟ ਦੇ ਨਾਲ ਮਿਲਦੀ ਜੁਲਦੀ। ਬਹੁਤ ਸੋਹਣੇ ਡਿਜ਼ਾਈਨ ਨੇ ਸ਼ਰਟ ਦੇ ਵੀ ਤੇ ਦੁਪੱਟੇ ਦੇ ਵੀ। ਕਲਰ ਕੰਟਰਾਸਟ ਇੱਕਦਮ ਪਰਫੈਕਟ ਹੈਗਾ ਜੀ। ਇਹ ਆ ਗਿਆ ਜੀ ਆਪਣਾ ਫਰਸਟ ਸੂਟ, ਲੈਮਨ ਕਲਰ ਹੈ ਜੀ ਇਸ ਦਾ। ਔਰ ਸੈਕੰਡ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਇਹ ਆ ਗਿਆ ਜੀ ਆਪਣਾ ਸੈਕੰਡ ਕਲਰ। ਇਹ ਹੈਗਾ ਜੀ ਲਾਈਨਾਂ ਵਾਲਾ ਬੇਸ, ਜਿਸ ਦੇ ਵਿੱਚ ਲਾਈਨਾਂ ਨੇ ਜੀ, ਲਾਈਨਾਂ ਵਾਲਾ ਬੇਸ ਰਹੂਗਾ।
ਸਟੱਫ ਇਹ ਵੀ ਵਿਦਆਊਟ ਇਨਰ ਬਣਨ ਵਾਲਾ ਜੀ। 5 ਮੀਟਰ ਕੱਟ ਰਹੂਗੀ ਜੀ, ਪੂਰੀ 5 ਮੀਟਰ ਕੱਟ। ਖੁੱਲੀ ਡੁੱਲੀ ਕੱਟ ਦਾ ਸੂਟ ਹੋਊਗਾ ਔਰ ਖੁੱਲਾ ਡੁੱਲਾ ਹੀ ਇਸ ਦਾ ਦੁਪੱਟਾ ਹੋਊਗਾ ਜੀ। ਕੱਟ ਪ੍ਰੋਪਰ ਮਿਲੂਗੀ ਤੁਹਾਨੂੰ। ਲੈਂਥ ਵੀ ਇਸ ਦੀ ਤੁਹਾਡੀ ਆਪਣੀ ਇੱਛਾ ਹੈਗੀ ਹੈ, ਜਿੰਨੀ ਮਰਜ਼ੀ ਤੁਸੀਂ ਇਸ ਦੀ ਰੱਖ ਸਕਦੇ ਹੋ ਜੀ। ਲੈਂਥ ਵੀ ਇਸ ਦੀ ਪੂਰੀ ਆਊਗੀ। ਇਸ ਤਰ੍ਹਾਂ ਇਸ ਦੀ ਟਾਈ ਪੱਟੀ ਬਣੀ ਹੋਈ ਹੈ। ਟਾਈ ਪੱਟੀ, ਇਹ ਸਾਰੀ ਪੇਂਟਿੰਗ ਹੈ ਜੀ। ਪੇਂਟਿੰਗ ਵਾਲੇ ਸੂਟ ਨੇਗੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਇਸ ਦਾ ਫਰੰਟ ਆਊਗਾ ਜੀ। ਦੇਖੋ ਕਿੰਨਾ ਸੋਹਣਾ। ਇਸ ਨੂੰ ਹਰ ਇੱਕ ਏਜ ਦਾ ਕਸਟਮਰ ਹੈ ਜਿਹੜਾ ਉਹ ਵੀਅਰ ਕਰ ਸਕਦਾ ਜੀ, ਕੋਈ ਵੀ। ਬਹੁਤ ਸੋਹਣਾ ਕਲਰ ਹੈ। ਤੇ ਆ ਇਸ ਦੀਆਂ ਰਹਿ ਜਾਣਗੀਆਂ ਬਾਜੂ ਜੀ, ਇਹ ਇਸ ਦੀਆਂ ਬਾਜੂ ਰਹਿ ਜਾਣਗੀਆਂ। ਇਹ ਆਊਗਾ ਜੀ ਇਸ ਦਾ ਦੁਪੱਟਾ। ਦੁਪੱਟਾ ਦੇਖੋ ਜੀ ਤੁਹਾਡਾ ਕਿੰਨਾ ਸੋਹਣਾ ਬਣਿਆ ਹੋਇਆ ਦੁਪੱਟਾ। ਦੁਪੱਟਾ ਸਾਰਾ ਪੇਂਟ ਕੀਤਾ ਹੋਇਆ ਜੀ, ਬਹੁਤ ਹੀ ਸੋਹਣਾ। ਕਲਰ ਬਹੁਤ ਸੋਹਣੇ ਬਣੇ ਹੋਏ ਨੇ ਜੀ ਇਹਦੇ ਤੇ, ਜਿਹੜੇ ਪੂਰੇ ਵਧੀਆ ਉੱਠਦੇ ਨੇ ਕਲਰ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਇਹ ਪਾਰਟੀ ਵੀਅਰ ਸੂਟ ਨੇ। ਥੋੜੇ ਬਣੀ ਲੁੱਕ ਨਾ ਦੁਪੱਟੇ ਦੀ ਨੇੜੋਂ ਕਰਕੇ ਦਿਖਾਓ ਬੇਟਾ। ਬਹੁਤ ਸੋਹਣਾ ਸੁਪੀਰੀਅਰ ਕੁਆਲਿਟੀ ਹੈਗੀ ਹੈ ਜਿਹੜੀ ਉਹ ਦੁਪੱਟੇ ਦੀ ਲੱਗੀ ਹੋਈ ਹੈ ਜੀ। ਦੁਪੱਟਾ ਵੀ ਆਪਾਂ ਸੁਪੀਰੀਅਰ ਹੀ ਲਾਇਆ ਇਸ ਦੇ ਨਾਲ। ਜਿਨ੍ਹਾਂ ਨੂੰ ਆਪਣੇ ਤੋਂ ਇਹ ਸੂਟ ਚਾਹੀਦੇ ਹੈਗੇ ਨੇਗੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਨੇ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਬਾਕੀ ਜੇ ਕਿਸੇ ਨੇ ਹੋਰ ਆਪਣਾ ਡਿਜ਼ਾਈਨ ਦੇ ਕੇ ਰੈਡੀ ਕਰਵਾਉਣਾ ਤਾਂ ਉਹ ਵੀ ਆਪਣੇ ਤੋਂ ਕਰਵਾ ਸਕਦਾ ਹੈ। ਨੈਕਸਟ ਆ ਗਿਆ ਜੀ ਆਪਣਾ ਆਹ ਵਾਲਾ ਡਿਜ਼ਾਈਨ। ਸੈਕਿੰਡ ਤੁਹਾਨੂੰ ਆਪਾਂ ਇਹ ਵੀ ਗੱਲ ਦੱਸ ਦਈਏ, ਆ ਜਿਹੜਾ ਤੁਹਾਨੂੰ ਦਿਖਾ ਰਹੇ ਆ ਇਹ ਪੀਚ ਕਲਰ ਹੈ ਜੀ। ਵੀਡੀਓ ਦੇ ਵਿੱਚ ਸ਼ਾਇਦ ਕਲੀਅਰ ਨਾ ਹੋ ਰਿਹਾ ਹੋਵੇ, ਨਹੀਂ ਹੋ ਰਿਹਾ? ਹਾਂਜੀ, ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਇਹ ਪੀਚ ਕਲਰ ਹੈਗਾਗਾ, ਪ੍ਰੋਪਰ ਪੀਚ ਕਲਰ ਹੈਗਾ ਇਹ। ਔਰ ਸੈਕਿੰਡ ਜਿਹੜਾ ਆਪਾਂ ਇਹ ਹੈਗਾ ਨਾ ਪੇਂਟਿੰਗ ਕਰੀ ਹੋਈ ਹੈ ਇਸ ਤੇ, ਜਿਹੜਾ ਡਿਜ਼ਾਈਨਿੰਗ ਪ੍ਰਿੰਟਿੰਗ ਕਰੀ ਹੈ, ਇਹ ਬਿਲਕੁਲ ਵੀ ਨਹੀਂ ਉਤਰੂਗੀ ਜੀ, ਚਾਹੇ ਤੁਸੀਂ ਇਸ ਨੂੰ ਮਸ਼ੀਨ 'ਚ ਵਾਸ਼ ਕਰੋ। ਇਹ ਪਾਰਟੀ ਵੀਅਰ ਲੁੱਕ ਦੇ ਸੂਟ ਨੇ, ਇਹਨਾਂ ਨੂੰ ਤੁਸੀਂ ਮਸ਼ੀਨ ਦੇ ਵਿੱਚ ਵੀ ਵਾਸ਼ ਕਰ ਸਕਦੇ ਹੋ ਜੀ। ਇਸ ਦਾ ਫਰੰਟ ਆਊਗਾ ਜੀ ਔਰ ਇਹ ਰਹਿ ਜਾਣਗੇ ਇਸ ਦੀ ਬਾਜੂ, ਇਹ ਇਸ ਦੀ ਬਾਜੂ ਆਉਣਗੀਆਂ ਜੀ।
ਔਰ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ ਇਸ ਦਾ ਦੁਪੱਟਾ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਇਹ। ਬਹੁਤ ਜ਼ਿਆਦਾ ਕਸਟਮਰ ਦੀ ਡਿਮਾਂਡ ਰਹਿੰਦੀ ਸੀਗੀ ਕਿ ਸਾਡੇ ਲਈ ਤੁਸੀਂ ਕੁਝ ਅਲੱਗ ਦਾ ਲੈ ਕੇ ਆਓ। ਕਸਟਮਰ ਦੀ ਡਿਮਾਂਡ ਤੇ ਹੀ ਆਪਾਂ ਇਹ ਚੀਜ਼ਾਂ ਲੈ ਕੇ ਆਏ ਹਾਂ ਜੀ। ਫੋਰ ਸਾਈਡ ਦੇ ਦੁਪੱਟੇ ਰਹਿਣਗੇ ਜੀ, ਦੁਪੱਟੇ ਪੂਰੇ ਖੁੱਲੇ ਡੁੱਲੇ ਨੇ ਜੀ, ਫੋਰ ਸਾਈਡ ਦੇ ਦੁਪੱਟੇ ਰਹਿਣਗੇ। ਬਹੁਤ ਸੋਹਣੇ ਡਿਜ਼ਾਈਨਿੰਗ, ਕਲਰ ਕੰਟਰਾਸਟ। ਇਹ ਲਿਲਨ ਸਟੱਫ ਰਹੂਗਾ ਜੀ, ਜਿਹੜਾ ਹੈਗਾ ਆਪਣਾ ਸਟੱਫ ਹੈਗਾ ਉਹ ਲਿਲਨ ਰਹੂਗਾ ਜੀ। ਟੈਬੀ ਜੂਟ ਦਾ ਦੁਪੱਟਾ ਰਹੂਗਾ। ਜਿੰਨੇ ਵੀ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ ਨਾ, ਸਾਰੇ ਸੂਟਾਂ ਦੇ ਨਾਲ ਟੈਬੀ ਜੂਟ ਦਾ ਦੁਪੱਟਾ ਰਹੂਗਾ ਜੀ। ਸਾਰੇ ਕਲਰ ਹੈਗੇ ਨੇ ਜਿਹੜੇ ਉਹ ਤੁਹਾਨੂੰ ਅਲੱਗ-ਅਲੱਗ ਦਿਖਾਵਾਂਗੇ ਜੀ, ਡਿਜ਼ਾਈਨਿੰਗ ਵੀ ਸਾਰਿਆਂ ਦੀ ਅਲੱਗ-ਅਲੱਗ ਹੋਊਗੀ। ਅੱਗੇ ਆ ਗਿਆ ਜੀ ਆਪਣੇ ਕੋਲੇ ਮਹਿੰਦੀ ਕਲਰ, ਬਹੁਤ ਹੀ ਸੋਹਣਾ ਕਲਰ ਹੈ। ਆ ਇਸ ਦੀਆਂ ਬਾਜੂ ਆ ਜਾਣਗੀਆਂ ਜੀ। ਕੰਟਰਾਸਟ ਦੁਪੱਟਾ ਕਿਸੇ ਨਾਲ ਵੀ ਨਹੀਂ ਰਹੂਗਾ ਜੀ। ਜੇ ਕਿਸੇ ਕਸਟਮਰ ਨੇ ਕੰਟਰਾਸਟ ਕਰਵਾਉਣਾ ਤਾਂ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ ਜੀ। ਆਪਾਂ ਸੇਮ ਬੇਸ ਕਲਰ ਹੀ ਦੁਪੱਟੇ ਰੈਡੀ ਕਰੇ ਨੇ ਜੀ। ਦੇਖੋ ਕਿੰਨੇ ਸੋਹਣੇ ਦੁਪੱਟੇ ਨੇ, ਬੇਸ ਕਲਰ ਹੀ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਜੀ। ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ। ਇਹ ਵੀ ਬੇਸ ਲਾਈਨਾਂ ਵਾਲਾ ਸੀਗਾ ਜੀ, ਲਾਈਨਾਂ ਵਾਲਾ ਸਟੱਫ ਸੀਗਾ। ਆਪਣੇ ਕੋਲੇ ਲਿਲਨ ਆ ਗਿਆ ਜੀ, ਆਹ ਸਟੱਫ ਆਪਣੇ ਕੋਲੇ ਲਿਲਨ ਆ ਗਿਆ ਜੀ। ਕਲਰ ਕਲੀਅਰ ਹੈ ਵਨੀਤ? ਥੋੜਾ ਜਿਹਾ ਲਾਈਟ ਆ ਰਿਹਾ ਹੈ ਜੀ ਕਲਰ। ਕਲਰ ਥੋੜਾ ਜਿਹਾ ਵੀਡੀਓ ਦੇ ਵਿੱਚ ਲਾਈਟ ਦਿਸ ਰਿਹਾ ਹੈ। ਔਰ ਫਿਰ ਵੀ ਤੁਹਾਨੂੰ ਜੇਕਰ ਕੋਈ ਵੀ ਕਲਰ ਕਿਸੇ ਵੀ ਕਸਟਮਰ ਨੂੰ ਕਲੀਅਰ ਨਹੀਂ ਹੁੰਦਾ ਤਾਂ ਤੁਸੀਂ ਆਪਾਂ ਨੂੰ WhatsApp message ਕਰ ਸਕਦੇ ਹੋ ਜੀ। ਆਪਣੇ 9417469707 ਵਾਲੇ WhatsApp number ਤੇ ਮੈਸੇਜ ਕਰਕੇ ਪਿਕ ਮੰਗਵਾ ਸਕਦੇ ਹੋ। ਔਰ ਆ ਇਸ ਦੀਆਂ ਬਾਜੂ ਰਹਿਣਗੀਆਂ ਜੀ, ਅਲੱਗ ਲੁੱਕ ਵਾਲੇ ਸੂਟ ਨੇ ਜੀ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਪਾਂ ਇਹਨਾਂ ਦਾ ਸੁਪੀਰੀਅਰ ਬੇਸ ਲਾ ਕੇ, ਸੁਪੀਰੀਅਰ ਦੁਪੱਟਾ ਲਾ ਕੇ ਰੈਡੀ ਕਰੇ ਨੇ ਜੀ। ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਸੋਹਣੇ ਸੂਟ ਨੇ। ਪਾਰਟੀ ਵੀਅਰ ਸੂਟ ਰਹਿਣਗੇ ਜੀ ਸਾਰੇ ਸੂਟ ਹੈਗੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਪਾਰਟੀ ਵੀਅਰ ਹੀ ਰਹਿਣ ਵਾਲਾ ਸਟੱਫ ਸਾਰਾ। ਸਮਰ ਸੀਜ਼ਨ ਦਾ ਪਾਰਟੀ ਵੀਅਰ ਸਟੱਫ ਹੈ ਜੀ ਸਾਰਾ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਜੇ ਕਿਸੇ ਕਸਟਮਰ ਨੇ ਆਪਣੀ ਚੋਇਸ ਦਾ ਡਿਜ਼ਾਈਨ ਸੈਂਡ ਕਰਨਾ ਆਪਾਂ ਨੂੰ, ਡਿਜ਼ਾਈਨ ਵੀ ਤੁਸੀਂ ਸੈਂਡ ਕਰ ਸਕਦੇ ਹੋ ਆਪਣੀ ਚੋਇਸ ਦਾ, ਕਿਤੋਂ ਵੀ ਲੈ ਕੇ ਕੋਈ ਵੀ ਡਿਜ਼ਾਈਨ ਦੀ ਸਾਨੂੰ ਪਿਕ ਸੈਂਡ ਕਰੋ, ਸਟੱਫ ਦੱਸੋ ਜੀ ਕਿਹੜਾ ਲਾਉਣਾ ਤੇ ਤੁਹਾਨੂੰ ਆਪਾਂ ਰੈਡੀ ਕਰਵਾ ਕੇ ਵੀ ਦੇਵਾਂਗੇ ਤੁਹਾਡੀ ਚੋਇਸ ਦੇ ਅਕੋਰਡਿੰਗ। ਇਸ ਦਾ ਫਰੰਟ ਆਊਗਾ ਜੀ, ਇਹ ਰਹਿ ਜਾਣਗੇ ਇਸ ਦੇ ਬਾਜੂ। ਹਾਂਜੀ, ਕਿਸੇ ਵੀ ਸੂਟ ਤੇ ਤੁਹਾਨੂੰ ਇਨਰ ਲਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਵਿਦਆਊਟ ਇਨਰ ਬਣਨ ਵਾਲੇ ਸੂਟ ਨੇ ਜੀ। ਦੁਪੱਟੇ ਸਾਰੇ ਫੋਰ ਸਾਈਡ ਰਹਿਣਗੇ ਜੀ, ਦੁਪੱਟੇ ਸਾਰੇ ਫੋਰ ਸਾਈਡ ਰਹਿਣ ਵਾਲੇ ਨੇ, ਬਹੁਤ ਸੋਹਣੇ ਦੁਪੱਟੇ ਨੇ। ਹਾਂਜੀ, ਨੈਕਸਟ। ਇਸ ਦੇ ਵਿੱਚ ਸ਼ੈਡੋ ਜੀ ਹੈਗੀ ਹੈ, ਤੁਹਾਨੂੰ ਦਿਸ ਰਹੀ ਹੈ ਕਿ ਇਸ ਦੇ ਵਿੱਚ ਸ਼ੈਡੋ ਹੈਗੀ ਹੈ ਪ੍ਰਿੰਟ ਦੇ ਵਿੱਚ? ਵੀਡੀਓ 'ਚ ਕਲੀਅਰ ਹੈ? ਨਹੀਂ, ਥੋੜਾ ਜ਼ੂਮ ਕਰਕੇ ਦਿਖਾਓ ਪੁੱਤਰ। ਹਾਂਜੀ, ਇਸ ਦੇ ਵਿੱਚ ਸ਼ੈਡੋ ਪ੍ਰਿੰਟ ਹੈਗੀ ਹੈ ਸ਼ਰਟ ਦੇ ਵਿੱਚ, ਸਾਰੀ ਦੇ ਵਿੱਚ। ਔਰ ਆਹ ਬਾਜੂ ਰਹਿ ਜਾਣਗੀਆਂ ਜੀ।
ਔਰ ਆ ਆ ਜਾਊਗਾ ਜੀ ਇਸ ਦਾ ਦੁਪੱਟਾ। ਇਹ ਪੈਨਲ ਪ੍ਰਿੰਟ ਆ ਗਿਆ ਜੀ, ਇਹ ਆ ਗਿਆ ਆਪਣਾ ਪੈਨਲ ਪ੍ਰਿੰਟ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਜੀ। ਇਹ ਡਿਫਰੈਂਟ ਲੁੱਕ ਵਾਲੇ ਸੂਟ ਨੇ ਜੀ, ਜਿਹੜੇ ਤੁਹਾਨੂੰ ਆਮ ਸ਼ਾਪਸ ਤੋਂ ਨਹੀਂ ਮਿਲਣਗੇ ਜੀ ਕਿਤੋਂ ਵੀ। ਬਹੁਤ ਸੋਹਣੇ ਸੂਟ ਨੇ। ਹਾਂਜੀ, ਨੈਕਸਟ ਆ ਗਿਆ ਜੀ ਆਪਣੇ ਕੋਲੇ ਲਵੈਂਡਰ ਕਲਰ, ਲਾਈਟ ਜਿਹਾ। ਇਹਦੇ ਵਿੱਚ ਤੁਸੀਂ ਕਿੰਨਾ ਵੀ ਖੁੱਲਾ ਘੇਰ ਹੈ ਜਿਹੜਾ ਬਣਾ ਸਕਦੇ ਹੋ। ਇਹ ਨਹੀਂ ਹੈਗਾ ਕਿ ਘੇਰ ਹੈ ਜਿਹੜਾ ਤੁਹਾਡਾ ਖੁੱਲਾ ਨਹੀਂ ਬਣੂਗਾ। ਕਈ ਵਾਰੀ ਐਵੇਂ ਹੁੰਦਾ ਕਿ ਕੋਈ ਪ੍ਰਿੰਟਿੰਗ ਜਾਂ ਡਿਜ਼ਾਈਨ ਇਹੋ ਜਿਹੇ ਹੁੰਦੇ ਆ ਜਿਹੜੇ V ਜਾਂ Y ਘੇਰ ਰੈਡੀ ਹੁੰਦਾ, ਬਟ ਇਹਦਾ ਘੇਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੰਨਾ ਮਰਜ਼ੀ ਰੱਖ ਸਕਦੇ ਹੋ ਜੀ। ਲੈਂਥ ਵੀ ਜਿੰਨੀ ਮਰਜ਼ੀ ਰੱਖ ਸਕਦੇ ਹੋ, ਘੇਰ ਵੀ ਜਿੰਨਾ ਮਰਜ਼ੀ ਰੱਖ ਸਕਦੇ ਹੋ। ਬਾਕੀ ਜਿਹੜੀ ਇਸ ਦੀ ਪ੍ਰਿੰਟਿੰਗ ਆ ਉਹ ਉਤਰਨ ਵਾਲੀ ਨਹੀਂ ਹੈਗੀ ਜੀ। ਤੁਸੀਂ ਇਸ ਨੂੰ ਮਸ਼ੀਨ ਵਾਸ਼ ਵੀ ਕਰ ਸਕਦੇ ਹੋ। ਔਰ ਆ ਰਹੂਗੀ ਜੀ ਇਸ ਦੇ ਬਾਜੂ। ਤੇ ਆਪਾਂ ਤੁਹਾਨੂੰ ਇਸ ਦਾ ਦੁਪੱਟਾ ਦਿਖਾਉਂਦੇ ਆ। ਹਾਂਜੀ, ਆ ਆ ਗਿਆ ਇਸ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਇਹ ਵੀ ਲਿਲਨ। ਹਾਂਜੀ, ਆ ਆ ਗਿਆ ਇਸ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਇਹ ਵੀ ਲਿਲਨ ਸਟੱਫ ਰਹੂਗਾ ਜੀ। ਆਪਾਂ ਸ਼ਾਇਦ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਭੁੱਲ ਗਏ ਕੁਝ ਸੂਟਾਂ ਦਾ ਵੀ ਕਿਹੜਾ ਕਿਹੜਾ ਸਟੱਫ ਹੈ। ਵਿੱਚ ਲਿਲਨ ਵੀ ਹੈਗਾ, ਤੁਸੀਂ ਥੋੜਾ ਜਿਹਾ ਦੇਖ ਸਕਦੇ ਹੋ ਸਕਰੀਨਸ਼ਾਟ ਲੈ ਕੇ, ਤੁਹਾਨੂੰ ਥੋੜਾ ਕਲੀਅਰ ਹੋ ਜਾਊਗਾ। ਲਾਈਨਾਂ ਵਾਲਾ ਸਟੱਫ ਹੈ ਇੱਕ, ਇੱਕ ਲਿਲਨ ਹੈਗਾ ਜਿਹਨੂੰ ਆਪਾਂ ਖਾਦੀ ਕਹਿ ਦਿੰਦੇ ਹਾਂ ਜੀ। ਇਹ ਸੀ ਆਪਣੇ ਅੱਜ ਦੇ ਸੂਟ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ। ਉਹਨਾਂ ਨੂੰ ਪ੍ਰਾਈਸ ਹੈਗਾ ਜਿਹੜਾ ਤੁਹਾਨੂੰ ਪੂਰਾ ਲੈਸ ਲੱਗੂਗਾ ਜੀ, ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ। ਵੈਸੇ ਅੱਜ ਦੀ ਵੀਡੀਓ ਦੇ ਜਿੰਨੇ ਵੀ ਆਪਣੇ ਸੂਟ ਹੈਗੇ ਨੇ, ਇਹ ਸਾਰਿਆਂ ਦਾ ਪ੍ਰਾਈਸ ਰਹੂਗਾ ਜੀ 2425 ਰੁਪਏ। 2425 ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ ਅੱਜ ਵਾਲਿਆਂ ਦਾ। ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ।